ਵਾਲੇ ਦਾ ਜੋ ਜੀਵਨ ਹੈ, ਉਹ ਸਫਲਾ ਹੋ ਜਾਂਦਾ ਹੈ। ਤੇ ਸਾਹਿਬ ਜੀ ਨੇ ਸਮਝਾਇਆ, ਕਿਉਂਕਿ ਗੁਰੂ ਦਾ ਸ਼ਬਦ ਹੀ ਹੈ ਜਿਹੜਾ ਕੀਤੇ ਹੋਏ ਕਰਮਾਂ ਨੂੰ, ਵਿਕਾਰਾਂ ਨੂੰ, ਔਗਣਾਂ ਨੂੰ ਕੱਟ ਦਿੰਦਾ। ਗੁਰ ਕਾ ਸ਼ਬਦ ਕਾਟੇ ਕੂਟ ਕਰਮ। ਪਰਮਾਤਮਾ ਦੀ ਬੰਦਗੀ ਕਰਦਿਆਂ ਕਰਦਿਆਂ, ਕਿਉਂਕਿ ਬੰਦਗੀ ਹੀ ਇੱਕ ਐਸਾ ਰਸਤਾ ਹੈ ਜਿਸ ਦੇ ਦੁਆਰਾ ਅਸੀਂ ਪਰਮਾਤਮਾ ਦਾ ਰੂਪ ਹੋ ਸਕਦੇ ਹਾਂ। ਤੇ ਆਪਾਂ ਪੜ੍ਹਦੇ ਹਾਂ, ਬ੍ਰਹਮ ਮੈਂ ਚੰਨ, ਚੰਨ ਮੈਂ ਪਾਰ ਬ੍ਰਹਮ। ਇਹ ਉਹਨਾਂ ਦੀ ਅਵਸਥਾ ਹੁੰਦੀ ਹੈ ਜਿਹੜੇ ਇਸ ਰਸਤੇ ਤੇ ਚੱਲਦੇ ਨੇ। ਮੰਨ ਲਓ ਕੋਈ ਜੀਵ ਬ੍ਰਹਮ ਨੂੰ ਜਾਣਦਾ ਜਾਣਦਾ, ਬ੍ਰਹਮ ਨਾਲ ਜੁੜਦਾ ਜੁੜਦਾ ਬ੍ਰਹਮ ਦਾ ਰੂਪ ਹੋ ਗਿਆ, ਭਾਵ ਕਿ ਉਸ ਦੇ ਅੰਦਰ ਪਰਮਾਤਮਾ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ। ਜਿਸ ਦਾ ਬੁਝਿਆ ਹੋਇਆ ਦੀਵਾ ਪ੍ਰਕਾਸ਼ ਕਰ ਗਿਆ, ਕਿ ਐਸੇ ਜੀਵ ਨੇ ਸੰਸਾਰ ਦੇ ਵਿੱਚ ਫਿਰ ਉਹ ਆਮ ਮਨੁੱਖਾਂ ਦੀ ਤਰ੍ਹਾਂ ਥੋੜਾ ਵਿਚਰਦਾ। ਜਿਸ ਦੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਗਿਆਨ ਦਾ ਪ੍ਰਕਾਸ਼ ਹੋ ਗਿਆ, ਫਿਰ ਉਸ ਦੀ ਵਿਚਾਰ ਵੀ ਬਦਲਦੀ ਹੈ। ਫਿਰ ਉਹ ਆਮ ਮਨੁੱਖਾਂ ਦੀ ਤਰ੍ਹਾਂ ਖਾਣ ਪੀਣ ਦੀਆਂ ਗੱਲਾਂ ਨਹੀਂ ਕਰਦਾ। ਫਿਰ ਆਮ ਮਨੁੱਖਾਂ ਦੀ ਤਰ੍ਹਾਂ ਉਸ ਦਾ ਜਿਹੜਾ ਜੀਵਨ ਹੈ, ਉਹ ਸਾਦਾ ਹੋ ਜਾਂਦਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਤਾਂ ਦੱਸੋ ਕਿ ਫਿਰ ਇਸ ਸ੍ਰਿਸ਼ਟੀ ਦੇ ਬੰਦਿਆਂ ਦੇ ਕੀਤੇ ਹੋਏ ਮੰਦੇ ਕਰਮਾਂ ਦਾ ਉਸ ਤੇ ਪ੍ਰਭਾਵ ਨਹੀਂ ਪੈਂਦਾ? ਸਮਝਾਉਣ ਲੱਗੇ, ਕਹਿੰਦੇ ਸੁਣ, ਕਹਿੰਦੇ ਕਦੇ ਤੂੰ ਦੀਵਾ ਜਗਦਾ ਹੋਇਆ ਦੇਖਿਆ? ਤੇ ਆਪਾਂ ਕਹਾਂਗੇ ਅਸੀਂ ਸਾਰਿਆਂ ਨੇ ਦੇਖਿਆ। ਕਹਿੰਦੇ ਜਦੋਂ ਦੀਵੇ ਦੀ ਲੋ ਜਗਦੀ ਹੈ ਤੇ ਉਸ ਦੀਵੇ ਦੇ ਪ੍ਰਕਾਸ਼ ਦੇ ਵਿੱਚ ਜੂਆ ਖੇਡਣ ਵਾਲੇ ਜੁਆਰੀ ਜੂਆ ਖੇਡਦੇ ਨੇ, ਸ਼ਰਾਬ ਪੀਣ ਵਾਲੇ ਸ਼ਰਾਬੀ ਸ਼ਰਾਬ ਪੀਂਦੇ ਨੇ, ਉਹ ਮੰਦ ਕਰਮ ਕਰਨ ਵਾਲੇ ਉਸ ਪ੍ਰਕਾਸ਼ ਦੇ ਵਿੱਚ ਮੰਦ ਕਰਮ ਕਰਦੇ ਨੇ ਤੇ ਚੰਗੇ ਕਰਨ ਵਾਲੇ ਚੰਗੇ ਵੀ ਕਰਦੇ ਨੇ। ਕੀ ਕਦੇ ਦੇਖਿਆ ਕਿ ਕਿਸੇ ਦੀਵੇ ਦਾ ਪ੍ਰਕਾਸ਼, ਦੀਵੇ ਦਾ ਚਾਨਣ, ਜਿਸ ਦੇ ਚਾਨਣੇ ਜੂਆ ਖੇਡਿਆ ਜਾ ਰਿਹਾ ਹੋਵੇ ਤੇ ਉਹ ਚਾਨਣ ਵੀ ਜੁਆਰੀਆ ਹੋ ਗਿਆ ਹੋਵੇ? ਜਿਸ ਦੇ ਚਾਨਣ ਦੇ ਹੇਠ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਹੋਵੇ ਤੇ ਉਹ ਪ੍ਰਕਾਸ਼ ਵੀ ਸ਼ਰਾਬੀ ਹੋ ਗਿਆ ਹੋਵੇ? ਦੀਵੇ ਦੀ ਲੋ ਤੇ ਮੰਦੇ ਕਰਮਾਂ ਦਾ ਪ੍ਰਭਾਵ ਪਵੇਗਾ? ਤਾਂ ਜਵਾਬ ਆਏਗਾ ਨਹੀਂ।
ਇੱਕ ਹੋਰ ਵਿਚਾਰ ਹੈ ਕਿ ਦੀਵੇ ਦੀ ਲੋ ਜਾਣਦੀ ਹੈ ਕਿ ਮੇਰੇ ਥੱਲੇ ਹਨੇਰਾ। ਹਰ ਦੀਵੇ ਦੀ ਲੋ ਨੂੰ ਪਤਾ ਹੈ ਕਿ ਮੇਰੇ ਥੱਲੇ ਹਨੇਰਾ, ਲੇਕਿਨ ਦੀਵੇ ਦੀ ਲੋ ਜਿੰਨਾ ਚਿਰ ਜਗੇਗੀ ਉਨੀ ਦੇਰ ਤੱਕ ਹਨੇਰੇ ਤੋਂ ਮੁਕਤ ਹੋਏਗੀ। ਤੇ ਇਸੇ ਤਰ੍ਹਾਂ ਜਗਿਆਸਿਆ ਵਾਲੇ ਜਗਿਆਸੂ ਨੂੰ ਸਤਿਗੁਰੂ ਜੀ ਕਹਿਣ ਲੱਗੇ, ਕਹਿੰਦੇ ਤੂੰ ਉਸ ਦੀਵੇ ਦੀ ਗੱਲ ਨਾ ਕਰ, ਕਹਿੰਦੇ ਆ ਤੈਨੂੰ ਸਤਿਗੁਰੂ ਜੀ ਦਾ ਸ਼ਬਦ ਸੁਣਾਵਾਂ, ਗੁਰੂ ਦੇ ਸ਼ਬਦ ਦੀ ਗੱਲ ਸੁਣਾਵਾਂ, ਜਿਸ ਨੇ ਤੇਰੇ ਅੰਦਰ ਬ੍ਰਹਮ ਦਾ ਪ੍ਰਕਾਸ਼ ਕਰਨਾ, ਜਿਸ ਨੇ ਤੇਰੇ ਅੰਦਰ ਬ੍ਰਹਮ ਦਾ ਦੀਪ ਜਗਾਇਆ। ਉਸ ਦੀਵੇ ਤੇ ਇਸ ਦੀਵੇ ਦੇ ਵਿੱਚ ਵੀ ਬੜਾ ਅੰਤਰ ਹੈ। ਉਹ ਦੀਵੇ ਦੀ ਲੋ ਵਿੱਚ ਸ਼ਰਾਬੀ ਸ਼ਰਾਬ ਪੀਂਦੇ ਨੇ, ਜੁਆਰੀ ਜੂਆ ਖੇਡਦੇ ਨੇ, ਮੰਦ ਕਰਮੀ ਮੰਦੇ ਕਰਮ ਕਰਦੇ ਨੇ। ਇਹ ਠੀਕ ਹੈ ਕਿ ਦੀਵੇ ਦੀ ਲੋ ਦੇ ਉੱਤੇ ਪ੍ਰਭਾਵ ਨਹੀਂ ਪੈਂਦਾ, ਪਰ ਕਦੀ ਕਿਸੇ ਦੀਵੇ ਦੀ ਲੋ ਨੇ ਅੱਜ ਤੱਕ ਕਿਸੇ ਨਸ਼ਾ ਕਰਨ ਵਾਲੇ ਨੂੰ ਨਸ਼ਾ ਨਹੀਂ ਛੁਡਾਇਆ, ਕਦੇ ਕਿਸੇ ਜੁਆਰੀਏ ਨੂੰ ਜੂਏ ਤੋਂ ਨਹੀਂ ਹਟਾਇਆ, ਕਦੇ ਕਿਸੇ ਮੰਦ ਕਰਮੀ ਦੇ ਮੰਦੇ ਕਰਮ ਜਿਹੜੇ ਨੇ ਕਿਸੇ ਦੀਵੇ ਦੀ ਲੋ ਨੇ ਖਤਮ ਨਹੀਂ ਕੀਤੇ। ਪਰ ਸਾਹਿਬ ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦਾ ਦੀਵਾ ਤੇਰੇ ਅੰਦਰ ਜਗ ਪਵੇਗਾ ਨਾ, ਤੇਰੇ ਅੰਦਰ ਅਜਿਹਾ ਪ੍ਰਕਾਸ਼ ਹੋਏਗਾ ਕਿ ਉਹ ਤੈਨੂੰ ਮੰਦੇ ਕਰਮਾਂ ਤੋਂ ਮੁਕਤ ਕਰ ਦੇਵੇਗਾ, ਮੰਦੇ ਖਿਆਲਾਂ ਤੋਂ ਮੁਕਤ ਕਰ ਦੇਵੇਗਾ। ਫਿਰ ਕਹਿੰਦੇ ਇੱਥੋਂ ਤੱਕ ਕਿ ਜਨਮਾਂ ਜਨਮਾਂ ਦਾ ਗੇੜ ਤੱਕ ਮੁਕਾ ਦੇਵੇਗਾ। ਨਸ਼ਈਆਂ ਦਾ ਨਸ਼ਾ ਛੁੱਟ ਜਾਂਦਾ, ਅਪਰਾਧੀਆਂ ਦੇ ਅਪਰਾਧ ਛੁੱਟ ਜਾਂਦੇ ਨੇ, ਸਾਰੇ ਜਿਹੜੇ ਪਾਪ ਨੇ ਕੀਤੇ ਕਾਲੇ ਕਰਮ ਨੇ ਧੁੱਪ ਜਾਂਦੇ ਨੇ। ਸਿਰਫ ਗੁਰੂ ਦੇ ਗਿਆਨ ਦਾ ਦੀਵਾ ਅੰਦਰ ਜਗਣ ਦੀ ਲੋੜ ਹੈ। ਅਨੇਕਾਂ ਉਦਾਹਰਨਾਂ ਮਿਲ ਸਕਦੀਆਂ ਕਿ ਕਿਵੇਂ ਕਿਵੇਂ ਪੁਰਾਣੇ ਸਮੇਂ ਦੇ ਵਿੱਚ ਮਨੁੱਖ ਮੰਦ ਕਰਮੀ ਸਨ, ਜੁਆਰੀਏ ਸਨ, ਸ਼ਰਾਬੀ ਸਨ, ਵਿਭਚਾਰੀ ਸਨ, ਕੋਈ ਚੋਰ ਸੀ, ਕੋਈ ਡਾਕੂ ਸੀ, ਪਰ ਜਿਸ ਦਿਨ ਉਸਦੇ ਅੰਦਰ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਸ਼ਬਦ ਦਾ ਚਾਨਣ ਹੋ ਗਿਆ, ਤੇ ਉੱਥੇ ਫਿਰ ਕੌਡੇ ਵਰਗਾ ਵੀ ਰਾਖਸ਼ ਪੁਣਾ ਤਿਆਗ ਦਿੰਦਾ, ਉੱਥੇ ਫਿਰ ਸੱਜਣ ਠੱਗ ਵਰਗਾ ਵੀ ਭਾਈ ਸੱਜਣ ਬਣ ਜਾਂਦਾ, ਭੂਮੀਏ ਚੋਰ ਵਰਗਾ ਵੀ ਭਾਈ ਭੂਮੀਆਂ ਬਣ ਜਾਂਦਾ। ਅਨੇਕਾਂ ਉਦਾਹਰਨਾਂ ਨੇ ਪੁਰਾਤਨ ਇਤਿਹਾਸ ਵਿੱਚ, ਸਿੱਖ ਇਤਿਹਾਸ ਦੇ ਵਿੱਚ। ਤੋ ਸਾਹਿਬ ਜੀ ਇਸ ਲਈ ਕਿਰਪਾ ਕਰ ਰਹੇ, ਕਹਿੰਦੇ ਉਸ ਦੀਵੇ ਦੇ ਪ੍ਰਕਾਸ਼ ਨਾਲੋਂ ਸ਼ਬਦ ਦੇ ਪ੍ਰਕਾਸ਼ ਵਿੱਚ ਇਹੀ ਫਰਕ ਹੈ ਕਿ ਜਿਸ ਦੇ ਅੰਦਰ ਗੁਰੂ ਦੇ ਸ਼ਬਦ ਦਾ ਗਿਆਨ, ਸ਼ਬਦ ਦਾ ਪ੍ਰਕਾਸ਼ ਹੋ ਗਿਆ, ਉਸ ਦਾ ਜੀਵਨ ਮੁਕਤ ਹੋ ਜਾਂਦਾ ਹੈ।
ਦੀਵਾ ਜਾਣਦਾ ਮੇਰੇ ਥੱਲੇ ਹਨੇਰਾ ਹੈ, ਤੇ ਬ੍ਰਹਮ ਗਿਆਨੀ ਵੀ ਜਾਣਦਾ ਹੈ ਕਿ ਸੰਸਾਰ ਦੇ ਵਿੱਚ ਹਨੇਰਾ ਹੈ, ਪਰੰਤੂ ਉਹ ਸੰਸਾਰ ਵਿੱਚ ਰਹਿ ਕੇ ਵੀ ਜੀਵਨ ਮੁਕਤ ਹੈ, ਕਿਉਂਕਿ ਉਸ ਉੱਤੇ ਕਿਸੇ ਗੱਲ ਦਾ ਪ੍ਰਭਾਵ ਨਹੀਂ ਹੈ। ਜਦੋਂ ਸਤਿਗੁਰੂ ਜੀ ਦਾ ਸ਼ਬਦ ਜਿਹੜਾ ਜਗ ਪੈਂਦਾ ਹੈ ਨਾ, ਫਿਰ ਉਹ ਜਗੇ ਹੋਏ ਗਿਆਨ ਦੇ ਨਾਲ ਅਵਸਥਾ ਇਹੋ ਜਿਹੀ ਬਣ ਜਾਂਦੀ ਹੈ, ਜਿਸ ਅਵਸਥਾ ਨੂੰ ਆਪ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹੋ ਕਿ ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੇ ਨਹੀਂ ਬਿਯੋਗ। ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਕਹਿੰਦੇ ਗੱਲ ਯਾਦ ਰੱਖੀ, ਜੇ ਤੂੰ ਸਿਮਰਨ ਨਹੀਂ ਨਾ ਕੀਤਾ, ਫਿਰ ਤੂੰ ਇਸ ਪਦਾਰਥਵਾਦ ਦੀ ਕੈਦ ਦੇ ਵਿੱਚੋਂ, ਇਸ ਮੋਹ ਦੀ ਕੈਦ ਦੇ ਵਿੱਚੋਂ, ਇਸ ਸੁਰਤ ਦੇ ਮੰਡਲ ਦੀ ਕੈਦ ਦੇ ਵਿੱਚੋਂ ਕਦੇ ਮੁਕਤ ਨਹੀਂ ਹੋ ਸਕੇਗਾ। ਭਾਵੇਂ ਤੇਰਾ ਪਰਿਵਾਰ ਵੱਡਾ ਹੋਵੇ, ਤੂੰ ਵੱਡ ਪਰਿਵਾਰੀ ਹੋਵੇ, ਭਾਵੇਂ ਪੁੱਤਰ, ਧੀਆਂ, ਪਰਿਵਾਰ, ਕੁਟੰਬ, ਮਿੱਤਰ, ਦੋਸਤ ਰੂਪ ਦੇ ਵਿੱਚ ਅਨੇਕਾਂ ਸਹਾਰੇ ਹੋਣਗੇ, ਪਰ ਜਿਨ੍ਹਾਂ ਨੂੰ ਤੂੰ ਸਹਾਰੇ ਮੰਨਿਆ, ਇਹ ਸੰਸਾਰ ਜਿਹੜੇ ਸਹਾਰੇ ਨੇ, ਇਹ ਤੇਰੇ ਨਾਲ ਸਾਥ ਜਿਹੜਾ ਨਹੀਂ ਦੇ ਸਕਣਗੇ। ਇਹਨਾਂ ਸਹਾਰਿਆਂ ਦੇ ਨਾਲ ਤੂੰ ਸੁਰਤ ਦੇ ਨਾਲ ਉੱਚੀ ਜਿਹੜੀ ਉਡਾਰੀ ਹੈ ਨਹੀਂ ਭਰ ਸਕਦਾ, ਜਿੰਨਾ ਚਿਰ ਸਤਿਗੁਰੂ ਦੇ ਕੋਲੋਂ ਇਹ ਸਿਮਰਨ ਦੀ ਦਾਤ ਜਿਹੜੀ ਹੈ ਉਹ ਤੂੰ ਨਹੀਂ ਲੈਂਦਾ। ਜਿਸ ਦਿਨ ਤੂੰ ਸਿਮਰਨ ਦੇ ਰਸਤੇ ਤੇ ਤੁਰ ਪਿਆ, ਬੰਦਗੀ ਦੇ ਰਸਤੇ ਤੇ ਤੁਰ ਪਿਆ, ਰਾਮ ਨਾਮ ਦੀ ਜਿਹੜੀ ਧੁਨ ਹੈ ਉਹ ਅਲਾਪਣ ਲੱਗ ਗਿਆ, ਗੁਰੂ ਦੇ ਸ਼ਬਦ ਦਾ ਗਿਆਨ ਆਪਣੇ ਹਿਰਦੇ ਦੇ ਵਿੱਚ ਲੈ ਲਿਆ, ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ। ਕਹਿੰਦੇ ਫਿਰ ਇੱਕ ਦਿਨ ਐਸਾ ਆ ਜਾਏਗਾ ਕਿ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੋਦ ਦੇ ਵਿੱਚ ਜਾ ਬੈਠੇਗਾ, ਭਾਵ ਕਿ ਉਸ ਦਾ ਰੂਪ ਹੋ ਜਾਏਗਾ। ਪਰ ਹੋਏਗਾ ਤਾਂ ਜੇ ਬਾਣੀ ਦਾ ਸ਼ਬਦ ਦਾ ਪ੍ਰਕਾਸ਼ ਤੇਰੇ ਅੰਦਰ ਹੋਏਗਾ, ਜੇ ਗੁਰੂ ਦੇ ਸ਼ਬਦ ਦਾ ਜਿਹੜਾ ਗਿਆਨ ਹੈ ਉਹ ਤੇਰੇ ਅੰਦਰ ਹੋਏਗਾ, ਤੇ ਤੂੰ ਕਹਿ ਸਕੇ ਕਿ ਮੈਂ ਤਾਂ ਸ਼ਬਦ ਗੁਰੂ ਦਾ ਸਿੱਖ ਹਾਂ, ਕਿਉਂਕਿ ਸਾਡਾ ਗੁਰੂ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੀ। ਮੈਂ ਤਾਂ ਸ਼ਬਦ ਗੁਰੂ ਦਾ ਸਿੱਖ ਹਾਂ, ਤੇ ਸਿੱਖ ਦਾ ਕੰਮ ਹੈ ਗੁਰੂ ਦੀ ਆਗਿਆ ਨੂੰ ਮੰਨਣਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਕਿਰਪਾ ਕਰਦੇ ਨੇ, ਮੈਂ ਉਹ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ।
ਤੇ ਸਤਿਗੁਰੂ ਜੀ ਦੇ ਸ਼ਬਦ ਤੋਂ ਬਾਹਰ ਜਾ ਕੇ, ਗੁਰੂ ਦੇ ਗਿਆਨ ਤੋਂ ਬਾਹਰ ਜਾ ਕੇ ਕੋਈ ਅਜਿਹਾ ਕਾਰਜ ਨਹੀਂ ਕਰਦਾ ਜਿਹੜਾ ਮੈਨੂੰ ਸਤਿਗੁਰੂ ਜੀ ਦੇ ਨਾਲੋਂ ਦੂਰ ਲੈ ਜਾਵੇ, ਜਿਸ ਕੀਤੇ ਹੋਏ ਕਾਰਜ ਦੇ ਸਦਕਾ ਮੇਰੀ ਤੇ ਸਤਿਗੁਰੂ ਜੀ ਦੀ ਜਿਹੜੀ ਵਿੱਥ ਹੈ ਉਹ ਵੱਧ ਜਾਵੇ। ਇਸ ਲਈ ਹਮੇਸ਼ਾ ਇਹੀ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰਕੇ, ਮਿਹਰ ਕਰਕੇ ਇਹ ਸ਼ਬਦ ਦਾ ਗਿਆਨ ਬਖਸ਼ਦਾ ਰਹੇ, ਤਾਂ ਜੋ ਕਿ ਸਾਡਾ ਜੀਵਨ ਵੀ ਸਫਲਾ ਹੋਵੇ। ਤੇ ਸਾਹਿਬ ਜੀ ਨੇ ਕਿਰਪਾ ਕੀਤੀ। ਕਹਿੰਦੇ ਜਿਹੜਾ ਜਪਦਾ ਹੈ ਨਾ, ਉਹ ਜਪਦਿਆਂ ਜਪਦਿਆਂ ਸਾਧੂ, ਮਹਾਤਮਾ, ਸੰਤ, ਗੁਰਮੁਖ ਜਨ ਬਣ ਜਾਂਦਾ। ਨੇਕੀ RAM ਕੀ ਧੁਨ ਸੋਏ, ਚਰਨ ਕਮਲ ਅਨੂਪ ਸੁਆਮੀ, ਜਪਤ ਸਾਧੂ ਹੋਏ। ਰਹਾਉ। ਕਹਿੰਦੇ ਹੇ ਭਾਈ, ਪ੍ਰਮਾਤਮਾ ਦੀ ਲਗਨ ਹਿਰਦੇ ਦੇ ਵਿੱਚ ਬਣਾ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਕਹਿੰਦੇ ਇੱਕ ਸੋਹਣੀ ਕਾਰ ਹੈ। ਤੇ ਹੇ ਭਾਈ, ਸੋਹਣੇ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨੂੰ ਜਪਦਿਆਂ ਜਪਦਾ, ਬਾਣੀ ਪੜ੍ਹਦਾ ਪੜ੍ਹਦਾ, ਬਾਣੀ ਵਿਚਾਰਦਾ ਵਾਚਾਰਦਾ ਮਨੁੱਖ ਭਲਾ ਬਣ ਜਾਂਦਾ, ਮਨੁੱਖ ਨੇਕ ਬਣ ਜਾਂਦਾ, ਇਹਦਾ ਸੁਭਾਅ ਬਦਲਿਆ ਜਾਂਦਾ ਹੈ। ਇਹ ਸ਼ਬਦ ਹੈ ਜਿਹੜਾ ਵਿਕਾਰੀਆਂ ਤੋਂ ਵਿਕਾਰ ਛਡਾ ਦਿੰਦਾ ਹੈ, ਨਸ਼ਈਆਂ ਤੋਂ ਨਸ਼ਾ ਛਡਾ ਦਿੰਦਾ ਹੈ, ਜੁਆਰੀਆਂ ਤੋਂ ਜੂਰਾ ਛਡਾ ਦਿੰਦਾ ਹੈ ਤੇ ਮੰਦ ਕਰਮੀਆਂ ਤੋਂ ਮੰਦੇ ਕਰਮ ਛਡਾ ਦਿੰਦਾ ਹੈ। ਤੇ ਇਹ ਸਾਰਾ ਕੁਝ ਕੱਟ ਕੇ ਫਿਰ ਕਹਿੰਦੇ ਸਾਧੂ ਸੁਭਾਅ ਬਣਾ ਦਿੰਦਾ ਹੈ ਤੇ ਮਨੁੱਖ ਭਲਾ ਤੇ ਨੇਕ ਬਣ ਜਾਂਦਾ ਹੈ। ਰਹਾਉ। ਕਿਉਂਕਿ ਸਤਿਗੁਰੂ ਜੀ ਨੇ ਵਾਰ-ਵਾਰ ਜੋ ਸ਼ਬਦ ਦੀ ਦਾਤ ਦਿੱਤੀ ਨਾ, ਇਹ ਸ਼ਬਦ ਗੁਰੂ ਨੂੰ ਜਦੋਂ ਅਸੀਂ ਮੰਨਾਂਗੇ, ਵਿਚਾਰਾਂਗੇ, ਜੀਵਨ ਵਿੱਚ ਲਾਗੂ ਕਰਾਂਗੇ ਤੇ ਸੋਝੀ ਮਿਲ ਜਾਂਦੀ ਹੈ। ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਮ ਜਪਣ ਵਾਲਿਆਂ ਦਾ ਸਤਿਕਾਰ ਕਰਨ ਦੀ ਗੱਲ ਕੀਤੀ ਹੈ। ਉਵੇਂ ਹੀ ਸਤਿਕਾਰ ਕਰਨਾ ਹੈ ਜਿਵੇਂ ਆਪਾਂ ਆਪਣੇ ਵੱਡੇ ਭਰਾ ਦਾ ਕਰਦੇ ਹਾਂ, ਵੱਡੇ ਭਰਾ ਦਾ ਕਰਦੇ ਹਾਂ। ਪਰ ਪੂਜਣਾ ਕਿਤੇ ਨਹੀਂ ਲਿਖਿਆ। ਇਹ ਜ਼ਰੂਰ ਲਿਖਿਆ ਹੈ ਕਿ ਸਾਧੂਆਂ ਵਾਲੇ ਗੁਣ ਤੇਰੇ ਅੰਦਰ ਹੋਣੇ ਚਾਹੀਦੇ ਨੇ, ਤੇਰਾ ਜੀਵਨ ਸਾਧਿਆ ਹੋਇਆ ਹੋਵੇ, ਤੂੰ ਬਾਣੀ ਪੜ੍ਹ ਕੇ ਵਿਚਾਰ ਕੇ ਆਪ ਗੁਰਮੁਖ ਬਣਨਾ, ਆਪ ਸੰਤ ਬਣਨਾ, ਆਪ ਸਾਧ ਬਣਨਾ, ਆਪ ਉਸ ਪਰਮਾਤਮਾ ਦੇ ਵਿੱਚ ਲੀਨ ਹੋਣ ਦਾ ਉੱਦਮ ਕਰਨਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੀ ਹੈ ਉਹ ਸਾਨੂੰ ਪ੍ਰੇਰਨਾ ਦਿੰਦੇ ਨੇ। ਰਹਾਉ। ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕਢਤੋਏ, ਜਨਮ ਮਰਨ ਵਿਕਾਰ ਅੰਕਰ, ਹਰ ਕਾਟ ਛਾਡੇ ਖੋਏ।
ਫਿਰ ਬਖਸ਼ਿਸ਼ ਹੈ, ਕਹਿੰਦੇ ਹੇ ਭਾਈ, ਜਗਤ ਦੇ ਪਾਲਣਹਾਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਮਨ ਦੇ ਵਿੱਚ ਵਸਾਉਂਦਾ ਹੋਇਆ ਆਪਣੇ ਅੰਦਰੋਂ ਸਾਰੇ ਪਾਪ ਦੂਰ ਕਰ ਲੈ, ਆਪਣੇ ਅੰਦਰ ਦੇ ਔਗਣ ਦੂਰ ਕਰ ਲੈ, ਚਿੰਤਾ ਦੂਰ ਕਰ ਲੈ, ਝੋਰਾ ਦੂਰ ਕਰ ਲੈ, ਜੋ ਵੀ ਵਿਕਾਰ ਕਮਾਏ ਨੇ ਉਹਨਾਂ ਸਾਰਿਆਂ ਨੂੰ ਦੂਰ ਕਰ ਲੈ। ਪਰ ਇਹ ਦੂਰ ਉਦੋਂ ਹੋਣਗੇ ਜਦੋਂ ਤੇਰੇ ਅੰਦਰ ਗੁਰੂ ਨੂੰ, ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੋਵੇ। ਇਸ ਤੜਫ ਨੇ, ਇਸ ਇੱਛਾ ਨੇ ਬਾਕੀ ਸਾਰੇ ਦੇ ਸਾਰੇ ਔਗਣ ਖਤਮ ਕਰ ਦਿੰਦੇ ਨੇ। ਪਰਮਾਤਮਾ ਤੇਰੇ ਅੰਦਰੋਂ ਜਨਮ ਮਰਨ ਦੇ, ਸਾਰੀ ਉਮਰ ਦੇ ਵਿਕਾਰਾਂ ਦੇ ਫੁੱਟ ਰਹੇ ਜਿਹੜੇ ਬੀਜ ਨੇ, ਉਹਨਾਂ ਨੂੰ ਨਾਸ਼ ਕਰ ਦੇਗਾ। ਪਰਾ ਪੂਰਬ ਜਿਸੇ ਲਿਖਿਆ ਬਿਰਲਾ ਪਾਏ ਕੋਏ, ਰਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਇ। ਫਿਰ ਬਖਸ਼ਿਸ਼ ਹੈ ਪੰਜਵੇਂ ਨਾਨਕ ਬਾਣੀ ਕੇ ਬੋਹਿਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਕਹਿੰਦੇ ਹੇ ਨਾਨਕ, ਜਿਹੜਾ ਪ੍ਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ ਨਾ, ਉਸ ਕਰਤਾਰ ਗੋਪਾਲ ਦੇ ਗੁਣ ਗਾਉਂਦੇ ਰਹੀਏ, ਕਿਉਂਕਿ ਸਿਮਰਨ ਉਸੇ ਦਾ ਕਰਨਾ ਹੈ ਜਿਹੜਾ ਸਦਾ ਅਟਲ ਹੈ, ਜਿਸ ਨੇ ਸਾਰੇ ਦਾ ਸਾਰਾ ਇਹ ਜਗਤ ਜੋ ਹੈ ਰਚਿਆ ਹੋਇਆ, ਸਾਰੇ ਦੇ ਸਾਰੇ ਖੰਡਾਂ ਬ੍ਰਹਿਮੰਡਾਂ ਨੂੰ ਸਾਜਿਆ ਹੋਇਆ। ਕਿਉਂਕਿ ਗੁਰਬਾਣੀ ਵਿੱਚ ਵਾਰ-ਵਾਰ ਕਿਹਾ ਗਿਆ ਹੈ ਕਿ ਇੱਕ ਦੇ ਨਾਲ ਜੁੜਨਾ ਹੈ। ਗੁਰਬਾਣੀ ਦੀ ਸ਼ੁਰੂਆਤ ਇੱਕ ਓੰਕਾਰ ਤੋਂ ਹੁੰਦੀ ਹੈ, ਤੇ ਫਿਰ ਇੱਕ ਓੰਕਾਰ ਅਸੀਂ ਅਜੇ ਇੱਕ ਉਪਦੇਸ਼ ਹੀ ਨਾ ਮੰਨ ਸਕੀਏ, ਜਿਸ ਨੂੰ ਸਾਹਿਬ ਨੇ ਵਾਰ-ਵਾਰ ਬਾਣੀ ਵਿੱਚ ਕਿਹਾ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਕੋਈ ਰੱਬ 5 7 10 ਨਹੀਂ ਹੈ, ਪਰਮਾਤਮਾ ਕੇਵਲ ਤੇ ਕੇਵਲ ਇੱਕ ਹੈ। ਉਸ ਦੇ ਨਾਮ ਵੱਖਰੇ ਹੋ ਸਕਦੇ ਨੇ, ਉਸ ਦਾ ਸਰੂਪ ਵੱਖਰਾ ਵੱਖਰਾ ਹੋ ਸਕਦਾ, ਨਾਮ ਜਪਣ ਵਾਲੇ ਦੀ ਸਮਝ ਵੱਖਰੀ ਵੱਖਰੀ ਹੋ ਸਕਦੀ ਹੈ, ਪਰ ਸਾਹਿਬ ਨੇ ਕਿਹਾ ਪਰਮਾਤਮਾ 2 4 ਨਹੀਂ, ਪਰਮਾਤਮਾ ਇੱਕ ਹੀ ਹੈ। ਤੇ ਉਸ ਇੱਕ ਦੇ ਗੁਣ ਗਾਉਂਦੇ ਨੇ। ਤੇ ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਇਹ ਸਤਿਗੁਰੂ ਜੀ ਦੇ ਸ਼ਬਦ ਦਾ ਗਿਆਨ ਲੈ ਕੇ ਇਹ ਸਮਝ ਹਾਸਲ ਕਰ ਲੈਂਦਾ। ਕਿਉਂਕਿ ਇਹ ਗੱਲ ਕਹੀ ਜਾਣੀ, ਇੱਕ ਓੰਕਾਰ ਪਰਮਾਤਮਾ ਇੱਕ ਹੈ, ਰੱਬ ਇੱਕ ਹੈ। ਜੇ ਅਸੀਂ ਸਾਰਾ ਕੁਝ ਉਸ ਇੱਕ ਨੂੰ ਮੰਨਦੇ ਹਾਂ, ਫਿਰ ਭਟਕਣਾ ਕਾਹਦੀ ਹੈ? ਫਿਰ ਮਨੁੱਖ ਕਦੇ ਕਿਸੇ ਪਾਸੇ ਦੌੜਦਾ ਹੈ, ਕਦੇ ਕਿਸੇ ਪਾਸੇ ਦੌੜਦਾ ਹੈ, ਫਿਰ ਦੌੜਨਾ ਨਹੀਂ ਨਾ ਚਾਹੀਦਾ।
ਇਹ ਨਹੀਂ ਕਿ ਸਾਨੂੰ ਸਮਝ ਨਹੀਂ ਹੈ, ਸਾਨੂੰ ਪਤਾ ਵੀ ਹੈ ਕਿ ਪਰਮਾਤਮਾ ਇੱਕ ਹੈ, ਰੱਬ ਇੱਕ ਹੈ, ਹਰ ਥਾਂ ਤੇ ਪ੍ਰਚਾਰ ਹੈ। ਪਰ ਜੇ ਇੱਕ ਹੈ ਫਿਰ ਵਖਰੇਵਾਂ ਕਿਉਂ, ਫਿਰ ਰੌਲਾ ਕਿਉਂ, ਫਿਰ ਝਗੜਾ ਕਿਉਂ, ਫਿਰ ਅਸੀਂ ਥਾਂ ਥਾਂ ਤੇ ਭਟਕਦੇ ਕਿਉਂ ਹਾਂ? ਜੇ ਅਸੀਂ ਇਹ ਪੜ੍ਹ ਰਹੇ ਹਾਂ ਰੋਜ਼ਾਨਾ ਜਪੁਜੀ ਸਾਹਿਬ ਦੇ ਵਿੱਚ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਥਾਪੇ ਦਾ ਭਾਵ ਹੁੰਦਾ ਸਥਾਪਿਤ ਕਰਨਾ। ਪਰਮਾਤਮਾ ਨੇ ਸਾਨੂੰ ਪੈਦਾ ਕੀਤਾ, ਅਸੀਂ ਪਰਮਾਤਮਾ ਨੂੰ ਪੈਦਾ ਨਹੀਂ ਕਰ ਸਕਦੇ। ਪਰ ਇਹ ਸਾਡੀ ਸਮਝ ਹੈ ਕਿ ਅਸੀਂ ਕਿਤੇ ਚਾਰ ਇੱਟਾਂ ਲਾ ਕੇ ਕਹਿੰਦੇ ਰੱਬ ਆ, ਉਹ ਸਾਡਾ ਸਥਾਪਿਤ ਕੀਤਾ ਹੋਇਆ। ਕਿਤੇ ਅਸੀਂ ਕਿਸੇ ਦਰਖਤ ਨੂੰ ਮੰਨ ਲਿਆ ਇਹ ਰੱਬ ਹੈ। ਤੇ ਹੈਰਾਨੀ ਵਾਲੀ ਗੱਲ ਹੈ, ਸਾਰਿਆਂ ਨੂੰ ਪਤਾ, ਆਪ ਘਰਾਂ ਵਿੱਚ ਬੂਟੇ ਲਾਉਂਦੇ ਹੋ, ਖੇਤਾਂ ਵਿੱਚ ਬੂਟੇ ਲਾਉਣੇ, ਤਾਂ ਆਪਾਂ ਕੀ ਕਹਿੰਦੇ ਹਾਂ, ਇਹ ਬੂਟਾ ਤੁਰ ਪਏਗਾ, ਇਹਨੂੰ ਧਿਆਨ ਨਾਲ ਪਾਣੀ ਪਾਇਓ। ਭਾਵ ਕਿ ਬੂਟੇ ਨੂੰ ਵਿਕਾਸ ਵਾਸਤੇ ਪਾਣੀ ਦੀ ਲੋੜ ਹੈ। ਤੇ ਦੂਜੇ ਪਾਸੇ ਅਸੀਂ ਇਹ ਜਿਹੜਾ ਜਦੋਂ ਬੂਟਾ ਤੁਰ ਪੈਂਦਾ, ਜਿਸ ਨੂੰ ਅਸੀਂ ਸਥਾਪਿਤ ਕਰ ਦਿੱਤਾ, ਮਨੌਤ ਸ਼ੁਰੂ ਕਰ ਦਿੱਤੀ, ਉਹਦੇ ਮੁੱਢਾਂ ਨਾਲ ਅਸੀਂ ਤੇਲ ਪਾਉਣੇ। ਤੇਲ ਪਾਉਣ ਦੇ ਨਾਲ ਤਾਂ ਦਰਖਤ ਸੁੱਕਦਾ ਹੈ, ਨਾ ਕਿ ਹਰਿਆ ਭਰਿਆ ਹੁੰਦਾ ਹੈ। ਦਰਖਤਾਂ ਨੂੰ ਪਾਣੀ ਦੀ ਲੋੜ ਹੈ, ਨਾ ਕਿ ਤੇਲ ਦੀ ਲੋੜ ਹੈ। ਕੋਈ ਦਰਖਤ ਅਜਿਹਾ ਹੈ ਜਿਹੜਾ ਤੇਲ ਪਾਉਣ ਦੇ ਨਾਲ ਹਰਿਆ ਭਰਿਆ ਹੋ ਜਾਂਦਾ ਹੋਵੇ? ਪਾਣੀ ਦੇ ਨਾਲ ਦਰਖਤ ਜਿਹੜਾ ਹੈ ਉਹ ਹਰਿਆ ਭਰਿਆ ਹੁੰਦਾ ਹੈ। ਪਾਣੀ ਨਹੀਂ ਅਸੀਂ ਪਾਵਾਂਗੇ, ਅਸੀਂ ਤੇਲ ਪਾ ਕੇ ਆਵਾਂਗੇ। ਇਸ ਦਾ ਭਾਵ ਇਹ ਹੈ ਕਿ ਅਸੀਂ ਉਹਨੂੰ ਪਤਾ ਨਹੀਂ ਹੁਣ ਸਮਝ ਕਿਹੋ ਜਿਹੀ ਬਣ ਗਈ ਸਾਡੀ ਕਿ ਅਸੀਂ ਉਹਨੂੰ ਪੂਜ ਰਹੇ ਹਾਂ, ਮੰਨ ਰਹੇ ਹਾਂ, ਜਾਂ ਉਹਦੇ ਨਾਲ ਈਰਖਾ ਕਰਦੇ ਪਏ ਹਾਂ ਕਿ ਇਹ ਸੁੱਕਦਾ ਕਿਉਂ ਨਹੀਂ, ਇਹ ਹਰਿਆ ਭਰਿਆ ਜੇ ਕਿਉਂ, ਇਹਦੇ ਪੱਤੇ ਹਰੇ ਕਿਵੇਂ ਰਹਿ ਗਏ, ਮੈਂ ਤਾਂ ਇੰਨਾ ਯਤਨ ਕਰ ਰਿਹਾ ਸੀ ਤੇ ਤੇਲ ਪਾ ਪਾ ਕੇ ਜਿਹੜਾ ਉਹ ਸੁਕਾਉਣ ਦਾ ਯਤਨ ਕਰ ਰਿਹਾ। ਭਾਵ ਕਿ ਜੋ ਸਤਿਗੁਰੂ ਜੀ ਕਹਿ ਰਹੇ ਨੇ, ਉਹ ਸਮਝ ਸਾਨੂੰ ਹੈ, ਗਿਆਨ ਹੈ, ਪਰ ਉਸ ਨੂੰ ਮੰਨ ਕੇ ਰਾਜੀ ਨਹੀਂ ਹੈ। ਤੇ ਕਿਸੇ ਨੇ ਬੜੀ ਸੋਹਣੀ ਛੋਟੀ ਜਿਹੀ ਘਟਨਾ ਲਿਖੀ, ਆਪਨੇ ਕਈ ਵਾਰ ਸ਼ਰਵਣ ਕੀਤੀ ਹੋਵੇਗੀ। ਉਹ ਕਹਿੰਦੇ ਇੱਕ ਕੋਈ ਪੰਛੀ ਸੀ ਆਲ੍ਹਣੇ ਦੇ ਵਿੱਚ, ਆਪਣੇ ਬੱਚਿਆਂ ਨੂੰ ਇਹ ਗੱਲ ਕਹਿ ਦਿੱਤੀ ਕਿ ਸ਼ਿਕਾਰੀ ਆਉਂਦਾ, ਉਹ ਆ ਕੇ ਜਦੋਂ ਜਾਲ ਵਿਛਾ ਕੇ ਚੋਗਾ ਪਾਏਗਾ ਨਾ, ਤੁਸੀਂ ਉਹਦੇ ਲਾਲਚ 'ਚ ਨਹੀਂ ਆਉਣਾ। ਜੇ ਤੁਸੀਂ ਉਹਦੇ ਲਾਲਚ ਆ ਗਏ, ਉਹਨੇ ਤੁਹਾਨੂੰ ਫੜ ਕੇ ਲੈ ਜਾਣਾ। ਤੋ ਕਹਿੰਦੇ ਉਹਨੇ ਕਿਹਾ, ਛੋਟੇ ਨੇ ਕਦੇ ਭੁੱਲ ਨਾ ਜਾਣ, ਤੇ ਸਮਝਾਉਣ ਵਾਲੇ ਨੇ ਉੱਥੇ ਤੁਕਾਂਤ ਬਣਾਤਾ ਕਾਵਿ ਦਾ। ਕਹਿੰਦੇ ਤੁਸੀਂ ਇਹ ਗੱਲ ਯਾਦ ਰੱਖਣੀ ਆ, ਵਾਰ-ਵਾਰ ਬੋਲੀ ਜਾਣੀ ਆ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਚੋਗਾ ਪਾਏਗਾ, ਪਰ ਅਸੀਂ ਨਹੀਂ ਫਸਣਾ।
ਕਹਿੰਦੇ ਉਹ ਵਾਰ-ਵਾਰ ਗਾਈ ਜਾ ਰਹੇ ਨੇ, ਗਾਈ ਜਾ ਰਹੇ ਨੇ, ਗਾਈ ਜਾ ਰਹੇ ਨੇ। ਕਹਿੰਦੇ ਇਹਨਾਂ ਨੂੰ ਕੀ ਹੋਇਆ, ਸ਼ਿਕਾਰੀ ਆਇਆ, ਉਹਨੇ ਉਵੇਂ ਜਾਲ ਵਿਛਾ ਦਿੱਤਾ, ਚੋਗਾ ਪਾਇਆ, ਉਡੀਕ ਕਰਨ ਲੱਗਾ। ਕਹਿੰਦੇ ਉਹ ਉਸੇ ਤਰੀਕੇ ਦਾਣੇ ਦੇ ਲਾਲਚ ਵਿੱਚ ਆ ਗਏ ਤੇ ਜਿਵੇਂ ਆ ਕੇ ਚੋਗਾ ਚੁਗਣ ਲੱਗੇ, ਉਹਨੇ ਜਾਲ ਇਕੱਠਾ ਕੀਤਾ ਤੇ ਉਹ ਜਿੰਨੇ ਛੋਟੇ ਪੰਛੀ ਸਨ, ਬੱਚੇ ਸਨ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸ਼ਿਕਾਰੀ ਨੇ ਆਪਣੇ ਮੋਢੇ ਤੇ ਰੱਖ ਲਿਆ। ਕਹਿੰਦੇ ਉਹਨਾਂ ਦੇ ਮੋਢੇ ਤੇ ਬੈਠੇ ਹੋਏ, ਜਾਲ 'ਚ ਫਸੇ ਹੋਏ ਵੀ ਬੋਲੀ ਜਾਂਦੇ ਨੇ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਚੋਗਾ ਪਾਏਗਾ, ਅਸੀਂ ਨਹੀਂ ਫਸਣਾ। ਤੋ ਕਹਿੰਦੇ ਸਾਡੀ ਕੌਮ ਦੀ ਬਹੁਤਾਤ ਹਾਲਤ ਇਸੇ ਤਰੀਕੇ ਦੀ ਹੈ। ਪਤਾ ਹੈ ਰੱਬ ਇੱਕ ਹੈ, ਕਿਹਨੂੰ ਨਹੀਂ ਪਤਾ ਕਿ ਇੱਕ ਓੰਕਾਰ ਸਾਡਾ ਪਹਿਲਾ ਸਿਧਾਂਤ ਹੈ। ਹੁਣ ਇੱਕ ਓੰਕਾਰ ਕੱਲਾ ਟਰਾਲੀਆਂ ਤੇ ਲਿਖਣ ਲਈ, ਗੱਡੀਆਂ ਤੇ ਲਿਖਣ ਲਈ, ਘਰ ਦੇ ਗੇਟਾਂ ਤੇ ਲਿਖਣ ਲਈ ਨਹੀਂ ਬਣਿਆ। ਇਹ ਜਿੱਥੇ ਲਿਖਣਾ ਸੀ ਆਪਣੇ ਹਿਰਦੇ ਦੇ ਵਿੱਚ, ਉੱਥੇ ਅਸੀਂ ਨਹੀਂ ਲਿਖਿਆ। ਬਾਹਰ ਅਸੀਂ ਹਰ ਥਾਂ ਤੇ ਲਿਖ ਛੱਡਿਆ, ਪਰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਅਸੀਂ ਲਿਖ ਹੀ ਨਹੀਂ ਪਾਏ, ਸਮਝ ਹੀ ਨਹੀਂ ਪਾਏ ਕਿ ਪਰਮਾਤਮਾ ਇੱਕ ਹੈ। ਜੇ ਇੱਕ ਹੈ ਤਾਂ ਫਿਰ ਭਟਕ ਕਿਉਂ ਰਹੇ, ਫਿਰ ਥਾਂ ਥਾਂ ਤੇ ਨੱਕ ਕਿਉਂ ਰਗੜ ਰਹੇ? ਜੇ ਤੇਰੇ ਅੰਦਰ ਇਹ ਸਿਧਾਂਤ ਦ੍ਰਿੜ ਹੋ ਜਾਂਦਾ। ਪਰ ਸਮਝ ਹੈ, ਪਤਾ ਹੈ ਇੱਕ ਹੈ, ਪਤਾ ਹੈ ਦਰਖਤ ਨੂੰ ਪਾਣੀ ਚਾਹੀਦਾ, ਪਤਾ ਹੈ ਇਹ ਸਾਰਾ ਕਰਮ ਕਾਂਡ ਹੈ, ਪਰ ਨਹੀਂ, ਅਸੀਂ ਕਰਨਾ ਜ਼ਰੂਰ ਹੈ, ਕਿਉਂਕਿ ਹਾਲਾਤ ਸਾਡੇ ਉਸੇ ਸ਼ਿਕਾਰੀ ਵਰਗੇ, ਉਸ ਜਿਹੜੇ ਬੱਚੇ।